ਹਾਂਜੀ, ਅੱਜ ਆਪਾਂ ਬਣਾਵਾਂਗੇ ਕਸਟਰਡ ਦੀ ਬਰਫੀ। ਇਹਦੇ ਲਈ ਆਪਾਂ ਨੂੰ ਬਦਾਮ ਚਾਹੀਦੇ ਆ, ਕਸਟਰਡ ਪਾਊਡਰ ਚਾਹੀਦਾ, ਦੇਸੀ ਘਿਓ ਅਤੇ ਚੀਨੀ। ਜ਼ਿਆਦਾ ਚੀਜ਼ਾਂ ਨਹੀਂ ਚਾਹੀਦੀਆਂ, ਇਹਨਾਂ ਨਾਲ ਹੀ ਆਪਾਂ ਕਸਟਰਡ ਬਰਫੀ ਬਣਾਵਾਂਗੇ। ਆਪਾਂ ਪੌਣੀ ਕੌਲੀ ਚੀਨੀ ਦੀ ਲਈ ਆ, ਤਾਂ ਆਪਾਂ ਨੇ 1.5 ਕੱਪ, ਮਤਲਬ ਕਿ 1.5 ਕੌਲੀ ਪਾਣੀ ਦੀ ਪਾਉਣੀ ਆ। ਚੀਨੀ ਨਾਲੋਂ ਡੇਢ, ਮਤਲਬ ਕਿ ਦੁੱਗਣਾ ਆਪਾਂ ਨੇ ਪਾਣੀ ਪਾਉਣਾ। ਆਪਾਂ ਇਹਦੇ ਵਿੱਚ ਕੋਈ ਚਾਸ਼ਨੀ ਦਾ ਕੰਮ ਨਹੀਂ, ਬਸ ਇੱਕ ਚੀਨੀ ਅਤੇ ਪਾਣੀ ਦਾ ਇੱਕ ਘੋਲ ਤਿਆਰ ਕਰਨਾ। ਜਦੋਂ ਮਿਕਸ ਹੋ ਗਈ, ਫਿਰ ਆਪਾਂ ਇਹਨੂੰ ਦੇਖਾਂਗੇ। ਹੁਣ ਇੱਧਰ ਆਪਾਂ ਕਸਟਰਡ ਜਿਹੜਾ ਹੈਗਾ ਆ, ਆਪਾਂ ਜਿੱਦਾਂ ਚੀਨੀ ਲਈ ਆ, ਪੌਣੀ ਕੌਲੀ ਲਈ ਆ, ਪੌਣਾ ਕੌਲੀ ਹੋਈ ਆਪਾਂ ਕਸਟਰਡ ਲਵਾਂਗੇ। ਹਾਂਜੀ, ਪੌਣੀ ਕੌਲੀ ਕਸਟਰਡ ਦੀ ਲੈ ਲਈ। ਆਪਾਂ ਇਹਨੂੰ ਪਾਣੀ ਦੇ ਵਿੱਚ ਇਹਨੂੰ ਵੀ ਆਪਾਂ ਮਿਲਾ ਲਵਾਂਗੇ ਪਾਣੀ ਦੇ ਨਾਲ। ਚੰਗੀ ਤਰ੍ਹਾਂ ਆਪਾਂ ਇਹਨੂੰ ਮਿਲਾ ਲਵਾਂਗੇ। ਠੰਡਾ ਪਾਣੀ ਆ, ਇਹਦੇ ਵਿੱਚ ਕੋਈ ਗੁਠਲੀ ਨਹੀਂ ਵੱਜਦੀ ਹੁੰਦੀ ਠੰਡੇ ਪਾਣੀ 'ਚ। ਦੁੱਧ ਨਹੀਂ ਪਾਉਣਾ ਆਪਾਂ ਨੇ। ਹਾਂਜੀ, ਕਸਟਰਡ ਵੀ ਘੁਲ ਗਿਆ। ਬਦਾਮ ਜਿਹੜੇ ਆ, ਇਹ ਆਪਾਂ ਕੱਟ ਕੇ ਰੱਖ ਲੈਂਦੇ ਹਾਂ। ਅਤੇ ਇੱਧਰੋਂ ਆਪਣੀ ਜਿਹੜੀ ਪਾਣੀ ਅਤੇ ਖੰਡ ਦਾ ਜਿਹੜਾ ਘੋਲ ਆ, ਉਹ ਵੀ ਤਿਆਰ ਹੋ ਗਿਆ। ਕਸਟਰਡ ਜਿਹੜਾ ਆਪਾਂ ਹੌਲੀ ਹੌਲੀ ਪਾਵਾਂਗੇ, ਨਾਲ ਨਾਲ ਹਿਲਾਉਂਦੇ ਜਾਣਾ ਵਾ। ਨਾਲ ਨਾਲ ਇਹਨੂੰ ਹਿਲਾਉਂਦੇ ਜਾਣਾ ਆ। ਇਹ ਸਲੋ ਅੱਗ 'ਤੇ ਬਣਾਵਾਂਗੇ ਜੀ। ਇੱਕਦਮ ਹੀ ਆਪਣਾ ਉਹ ਹੋ ਜਾਂਦਾ ਹੁੰਦਾ ਵਾ, ਮਤਲਬ ਕਿ ਗਾੜ੍ਹਾ ਹੋਣਾ ਸ਼ੁਰੂ ਹੋ ਜਾਂਦਾ ਵਾ। ਅਤੇ ਆਪਾਂ ਇਹਨੂੰ ਹੌਲੀ ਹੌਲੀ ਹਿਲਾਉਂਦੇ ਜਾਣਾ ਵਾ। ਦੇਖੋ ਜੀ, ਆਪਣਾ ਗਾੜ੍ਹਾ ਹੁੰਦਾ ਜਾਂਦਾ ਆ ਕਸਟਰਡ। ਇਹਦੇ ਵਿੱਚ ਇੰਨੀ ਮਿਹਨਤ ਨਹੀਂ ਲੱਗਦੀ, ਪਰ ਇਹ ਮਤਲਬ ਕਿ ਬਰਫੀ ਬਣ ਕੇ ਬਹੁਤ ਸਵਾਦ ਤਿਆਰ ਹੁੰਦੀ ਆ। ਦੇਖੋ ਜੀ, ਆ ਹੁਣ ਆਪਾਂ ਥੋੜ੍ਹਾ ਜਿਹਾ ਹਜੇ ਆਪਾਂ ਇਹਨੂੰ ਹੋਰ ਗਾੜ੍ਹਾ ਕਰਾਂਗੇ। ਇਹਨੇ ਕੜਾਹੀ ਨੂੰ ਛੱਡ ਦੇਣਾ ਆ, ਜਦੋਂ ਤੱਕ ਆਪਾਂ ਇਹਨੂੰ ਹਿਲਾਉਂਦੇ ਜਾਣਾ।
ਇਹਦੇ ਵਿੱਚ ਆਪਾਂ ਹਲੇ ਘਿਓ ਐਡ ਨਹੀਂ ਕੀਤਾ। ਘਿਓ ਆਪਾਂ ਜਦੋਂ ਇਹ ਥੋੜ੍ਹਾ ਜਿਹਾ ਬਣਨਾ ਹੋ ਗਿਆ ਅਤੇ ਆਪਾਂ ਫਿਰ ਇਹਦੇ ਵਿੱਚ ਘਿਓ ਪਾਵਾਂਗੇ। ਦੇਸੀ ਘਿਓ ਨਾਲ ਹੀ ਜ਼ਿਆਦਾ ਵਧੀਆ ਬਣਦਾ। ਹਾਂਜੀ, ਹੁਣ ਦੇਸੀ ਘਿਓ ਦੇ ਆਪਾਂ 2 ਚਮਚ ਪਾ ਦੇਣੇ ਆ। ਦੇਖੋ ਆਪਣਾ ਕਿੰਨਾ ਵਧੀਆ ਤਿਆਰ ਹੋਇਆ, ਟਰਾਂਸਪੇਰੈਂਟ ਜਿਹਾ ਤਿਆਰ ਹੋਇਆ ਵਾ। ਕੜਾਹੀ ਦੇਖੋ ਜੀ, ਕੜਾਹੀ ਦੇ ਨਾਲ ਆਪਣਾ ਭੋਰਾ ਵੀ ਨਹੀਂ ਲੱਗਿਆ। ਅਤੇ ਇਹਨੂੰ ਆਪਾਂ ਥੋੜ੍ਹਾ ਜਿਹਾ ਹੋਰ ਪਕਾਵਾਂਗੇ ਅਤੇ ਆਪਣਾ ਫਿਰ ਇਹਦੇ ਵਿੱਚ ਥੋੜ੍ਹੇ ਜਿਹੇ ਜਿਹੜੇ ਬਦਾਮ ਕੱਟੇ ਸੀ ਉਹ ਪਾ ਦੇਵਾਂਗੇ। ਅਤੇ ਹੁਣ ਆਪਣਾ ਇਹ ਥੋੜ੍ਹਾ ਸੇਕ ਲਵਾ ਕੇ ਅਤੇ ਆਪਣਾ ਹੁਣ ਬਣ ਗਿਆ ਵਾ। ਹੁਣ ਆਪਾਂ ਇੱਕ ਪਲੇਟ ਵਿੱਚ ਘਿਓ ਲਗਾ ਲਵਾਂਗੇ, ਫਿਰ ਆਪਾਂ ਇਹਨੂੰ ਕੱਢ ਲਵਾਂਗੇ ਉਹਦੇ ਪਲੇਟ ਵਿੱਚ। ਪਲੇਟ ਵਿੱਚ ਕੱਢ ਕੇ ਫਿਰ ਆਪਾਂ ਇਹਨੂੰ 5 ਮਿੰਟ ਦੇ ਲਈ ਆਪਾਂ ਇਹਨੂੰ ਠੰਡਾ ਹੋਣ ਦੇਵਾਂਗੇ ਅਤੇ ਆਪਾਂ ਡਰਾਈ ਫਰੂਟ ਪਾ ਦੇਵਾਂਗੇ। ਜਦੋਂ ਠੰਡਾ ਹੋ ਗਿਆ ਫਿਰ ਆਪਾਂ ਇਹਦੀ ਕਟਿੰਗ ਕਰਾਂਗੇ। ਹਾਂਜੀ, ਹੁਣ ਦੇਖੋ ਜੀ, ਆਪਾਂ ਰੱਖਤਾ 5 ਮਿੰਟ, 5 ਤੋਂ 7 ਮਿੰਟ ਤੱਕ ਹੀ ਬਸ ਰੱਖੋ। ਦੇਖੋ ਜੀ, ਹੁਣ ਜੰਮ ਗਿਆ। ਇਹਨੂੰ ਆਪਾਂ ਹੁਣ ਠੰਡਾ ਹੋ ਗਿਆ ਨਾਲੇ, ਇਹਨੂੰ ਆਪਾਂ ਕਟਿੰਗ ਕਰ ਲਾਂਗੇ। ਬੜੀ ਮਤਲਬ ਕਿ ਸੋਫਟ ਬਰਫੀ ਬਣਦੀ ਹੈ ਇਹਦੀ, ਖਾਣ ਨੂੰ ਵੀ ਬਹੁਤ ਵਧੀਆ ਲੱਗਦੀ ਆ। ਹਾਂਜੀ, ਦੇਖੋ ਜੀ, ਕਸਟਰਡ ਤੋਂ ਕਿੰਨੀਆਂ ਚੀਜ਼ਾਂ ਬਣ ਜਾਂਦੀਆਂ ਨੇ। ਹਾਂਜੀ, ਇਹਨੂੰ ਆਪਾਂ ਪੀਸ ਕੱਟ ਲਏ। ਹਾਂਜੀ, ਮੇਰੀ ਵੀਡੀਓ ਨੂੰ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਨਾ ਜੀ।